ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਇੱਕ ਦਿਨ ਬਹੁਤ ਵੱਡੀ ਗਿਣਤੀ ਵਿੱਚ ਸਿੱਖਾਂ ਨੂੰ ਨਾਲ ਲੈ ਕੇ ਸ਼ਿਕਾਰ ਖੇਡਣ ਨਿਕਲੇ, ਪਰ ਉਸ ਦਿਨ ਕੋਈ ਵੀ ਵੱਡਾ ਸ਼ਿਕਾਰ ਹੱਥ ਨਹੀਂ ਆਇਆ। ਕਾਫੀ ਭਾਲ ਕਰਨ ਤੋਂ ਬਾਅਦ ਗੁਰੂ ਜੀ ਦੇ ਸਾਹਮਣੇ ਇੱਕ ਨਿੱਕਾ ਜਿਹਾ ਖਰਗੋਸ਼ ਨਿਕਲਿਆ, ਜੋ ਵੇਖਦੇ ਹੀ ਵੇਖਦੇ ਝਾੜੀਆਂ ਵਿੱਚ ਲੁਕ ਗਿਆ। ਗੁਰੂ ਜੀ ਕਦੇ ਵੀ ਛੋਟੇ ਜਾਨਵਰ ਦਾ ਸ਼ਿਕਾਰ ਨਹੀਂ ਕਰਦੇ ਸਨ, ਪਰ ਉਸ ਦਿਨ ਆਪ ਜੀ ਨੇ ਖਰਗੋਸ਼ ਦੇ ਪਿੱਛੇ ਆਪਣਾ ਘੋੜਾ ਲਗਾ ਲਿਆ ਅਤੇ ਉਸ ਨੂੰ ਨਗਾਰੇ ਦੀ ਭੈ-ਭੀਤ ਆਵਾਜ਼ਾਂ ਵੱਲੋਂ ਡਰਾ ਕੇ ਝਾੜੀਆਂ ਵਿੱਚੋਂ ਬਾਹਰ ਕੱਢ ਲਿਆ ਤੇ ਉਸ ਦਾ ਸ਼ਿਕਾਰ ਕਰ ਦਿੱਤਾ। ਉਸ ਛੋਟੇ ਜੀਵ ਨੂੰ ਵੇਖ ਕੇ ਸਾਰੇ ਸਿੱਖਾਂ ਨੇ ਪ੍ਰਸ਼ਨ ਕੀਤਾ ਕਿ ਗੁਰੂ ਜੀ, ਤੁਸੀਂ ਕਦੇ ਵੀ ਛੋਟੇ ਜਿਹੇ ਜੀਵ ਦਾ ਸ਼ਿਕਾਰ ਨਹੀਂ ਕੀਤਾ ਸੀ, ਪਰ ਅੱਜ ਤੁਸੀਂ ਨਿੱਕੇ ਜਿਹੇ ਖਰਗੋਸ਼ ਦਾ ਸ਼ਿਕਾਰ ਕਿਉਂ ਕਰ ਦਿੱਤਾ? ਸਿੱਖਾਂ ਦੇ ਮੂੰਹੋਂ ਇਹ ਗੱਲ ਸੁਣ ਕੇ ਗੁਰੂ ਜੀ ਨੇ ਕਿਹਾ ਕਿ ਇਹ ਖਰਗੋਸ਼ ਪਿਛਲੇ ਜਨਮ 'ਚ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਇੱਕ ਚੇਲਾ ਸੀ, ਪਰ ਸਮੇਂ ਦੇ ਅਨੁਸਾਰ ਇਹ ਸਿੱਖ ਬੇਮੁਖ ਹੋ ਗਿਆ, ਜਿਸ ਕਰਕੇ ਇਸ ਨੂੰ ਕਈ ਜੂਨੀਆਂ ਵਿੱਚ ਭਟਕਣਾ ਪਿਆ ਹੈ ਅਤੇ ਇਹ ਦੋ ਸੌ ਸਾਲਾਂ ਤੋਂ ਵੱਖ-ਵੱਖ ਜੂਨੀਆਂ ਵਿੱਚ ਭਟਕ ਰਿਹਾ ਹੈ। ਇਸ ਨੇ ਆਪਣੇ ਕਲਿਆਣ ਲਈ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਵਿੱਚ ਅਰਦਾਸ ਕੀਤੀ ਸੀ ਕਿ ਮੇਰੇ ਤੋਂ ਭੁੱਲ ਹੋਈ ਹੈ ਅਤੇ ਮੇਰਾ ਉਧਾਰ ਕਦੋਂ ਹੋਵੇਗਾ? ਤਾਂ ਉਸ ਸਮੇਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਖਿਆ ਸੀ ਕਿ ਅਸੀਂ ਦਸਵੇਂ ਜਾਮੇ ਵਿੱਚ ਜਦੋਂ ਆਵਾਂਗੇ ਤੇ ਤੁਹਾਡਾ ਉਧਾਰ ਕਰਾਂਗੇ, ਤੇ ਅੱਜ ਇਹ ਜਨਮ ਮਰਨ ਦੇ ਚੱਕਰ ਤੋਂ ਮੁਕਤ ਹੋ ਗਿਆ ਹੈ। ਇਹ ਸੁਣ ਕੇ ਸਿੱਖਾਂ ਨੇ ਗੁਰੂ ਜੀ ਨੂੰ ਬੇਨਤੀ ਕੀਤੀ ਕਿ ਗੁਰੂ ਜੀ, ਘਟਨਾ ਕਰਮ ਵਿਸਤਾਰ ਰੂਪ ਨਾਲ ਸਾਨੂੰ ਸਮਝਾਓ। ਗੁਰੂ ਜੀ ਨੇ ਦੱਸਿਆ ਕਿ ਸਿਆਲਕੋਟ ਵਿੱਚ ਇੱਕ ਮੁੱਲਾ ਖੱਤਰੀ ਵਪਾਰੀ ਰਹਿੰਦਾ ਸੀ। ਜਦੋਂ ਪੀਰ ਹਮਜ਼ਾ ਗੋਸ਼ ਨੇ ਨਗਰ ਦਾ ਵਿਨਾਸ਼ ਕਰਨ ਲਈ ਇਬਾਦਤ ਸ਼ੁਰੂ ਕਰ ਦਿੱਤੀ ਸੀ। ਇਸ ਵਿਨਾਸ਼ ਨੂੰ ਰੋਕਣ ਲਈ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਪੀਰ ਹਮਜ਼ਾ ਗੋਸ਼ ਨੂੰ ਦੱਸਿਆ ਸੀ ਕਿ ਕੁਝ ਲੋਕ ਸੱਚ ਦੇ ਰਸਤੇ ਉੱਤੇ ਚੱਲਣ ਵਾਲੇ ਵੀ ਹੁੰਦੇ ਸਨ, ਜੋ ਹਮੇਸ਼ਾ ਉਸ ਪ੍ਰਭੂ ਦੀ ਯਾਦ ਵਿੱਚ ਜੀਵਨ ਬਤੀਤ ਕਰਦੇ ਨੇ। ਤੇ ਗੁਰੂ ਜੀ ਨੇ ਭਾਈ ਮਰਦਾਨੇ ਨੂੰ ਝੂਠ ਤੇ ਸੱਚ ਖਰੀਦ ਕੇ ਲਿਆਉਣ ਨੂੰ ਕਿਹਾ, ਜੋ ਇਸ ਮੁੱਲਾ ਖੱਤਰੀ ਨੇ ਇੱਕ ਕਾਗਜ਼ ਉੱਤੇ ਲਿਖ ਕੇ ਭਾਈ ਮਰਦਾਨੇ ਨੂੰ ਦਿੱਤਾ ਸੀ, ਜਿਸ ਦਾ ਭਾਵ ਇਹ ਸੀ ਕਿ ਮਨੁੱਖ ਨੇ ਮਰਨਾ ਜ਼ਰੂਰ ਹੈ, ਅੰਤ ਸੁਚੇਤ ਹੋ ਕੇ ਜੀਣਾ ਚਾਹੀਦਾ ਹੈ ਤਾਂ ਕਿ ਕੋਈ ਗਲਤ ਕਾਰਜ ਨਾ ਹੋਵੇ। ਉਸ ਕਾਗਜ਼ ਦੇ ਟੁਕੜੇ ਨੇ ਪੀਰ ਹਮਜ਼ਾ ਗੋਸ਼ ਦੀ ਸਮਾਜ ਦੇ ਪ੍ਰਤੀ ਨਫ਼ਰਤ ਖਤਮ ਕਰ ਦਿੱਤੀ ਸੀ। ਬਾਅਦ ਵਿੱਚ ਇਹ ਮੁੱਲਾ ਖੱਤਰੀ ਘਰ ਗ੍ਰਸਤੀ ਛੱਡ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨਾਲ ਛੇ ਸਾਲ ਰਿਹਾ ਤੇ ਲੋਕ ਭਲਾਈ ਦੇ ਕੰਮ ਕਰਦਾ ਰਿਹਾ। ਛੇ ਸਾਲਾਂ ਤੋਂ ਬਾਅਦ ਮੁੱਲਾ ਖੱਤਰੀ ਆਪਣੇ ਘਰ ਆ ਗਿਆ ਤੇ ਘਰ ਗ੍ਰਸਤੀ ਵਿੱਚ ਪੈ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਭੁੱਲ ਗਿਆ। ਇੱਕ ਦਿਨ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਤੇ ਭਾਈ ਮਰਦਾਨਾ ਜੀ ਮੁੱਲਾ ਖੱਤਰੀ ਨੂੰ ਉਸਦੇ ਘਰ ਮਿਲਣ ਗਏ ਤਾਂ ਉਸਦੀ ਪਤਨੀ ਨੇ ਇਹ ਕਹਿ ਦਿੱਤਾ ਕਿ ਮੁੱਲਾ ਜੀ ਨਹੀਂ ਹਨ, ਪਰ ਮੁੱਲਾ ਖੱਤਰੀ ਉਸ ਸਮੇਂ ਘਰ ਵਿੱਚ ਹੀ ਸਨ ਤੇ ਪਾਥੀਆਂ ਵਾਲੇ ਕਮਰੇ ਵਿੱਚ ਲੁਕ ਗਿਆ ਸੀ।
ਤੇ ਜਿੱਥੇ ਉਸ ਨੂੰ ਇੱਕ ਸੱਪ ਨੇ ਡੱਸ ਲਿਆ ਤੇ ਮੁੱਲਾ ਖੱਤਰੀ ਦੀ ਮੌਤ ਹੋ ਗਈ। ਬਾਅਦ ਵਿੱਚ ਜਦੋਂ ਮੁੱਲਾ ਖੱਤਰੀ ਦੀ ਪਤਨੀ ਨੇ ਵੇਖਿਆ ਤੇ ਮਰੇ ਹੋਏ ਮੁੱਲਾ ਖੱਤਰੀ ਨੂੰ ਲੈ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪਾਸ ਆਈ, ਤਾਂ ਗੁਰੂ ਨਾਨਕ ਦੇਵ ਜੀ ਨੇ ਇਹ ਬਚਨ ਕੀਤਾ ਸੀ ਕਿ ਇਸ ਦਾ ਉਧਾਰ ਅਸੀਂ ਦਸਵੇਂ ਜਾਮੇ ਵਿੱਚ ਕਰਾਂਗੇ ਤੇ ਅੱਜ ਇਹ ਜਨਮ ਮਰਨ ਦੇ ਚੱਕਰ ਤੋਂ ਮੁਕਤ ਹੋ ਗਿਆ ਹੈ। ਸਤਿਨਾਮ ਸ੍ਰੀ ਵਾਹਿਗੁਰੂ।